ਜਿਹੜੀ ਮੈਂ ਖਬਰ ਤੁਹਾਨੂੰ ਅੱਜ ਸੁਣਾ ਰਿਹਾ, ਬੜੇ ਰੌਂਗਟੇ ਖੜੇ ਕਰਨ ਵਾਲੀ ਖਬਰ ਆ, ਬੜੀ ਇੱਕ ਦਰਦ ਭਰੀ ਕਹਾਣੀ ਆ। ਵੀਡੀਓ ਨੂੰ ਸਕਿਪ ਨਹੀਂ ਕਰਨਾ ਤੇ ਸਾਰੀ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਣਾ। ਤੁਹਾਨੂੰ ਅੱਖਾਂ ਦੇ ਵਿੱਚ ਹੰਝੂ ਆ ਜਾਣਗੇ ਤੁਹਾਡੇ, ਤੁਹਾਡਾ ਜਿਹੜਾ ਦਿਲ ਆ ਉਹ ਰੋ ਪਵੇਗਾ, ਕਿਉਂਕਿ ਜਿਹੜਾ ਇੱਕ ਇਹੋ ਜਿਹੀ ਇੱਕ ਕਹਾਣੀ ਆ ਕਿ ਜਿਹੜੀ ਪੰਜਾਬ ਦੇ ਵਿੱਚ ਵਾਪਰੀ ਆ। ਵੈਸੇ ਤਾਂ ਅਨੇਕਾਂ ਕਹਾਣੀਆਂ ਨੇ, ਸੈਂਕੜੇ ਕਹਾਣੀਆਂ ਨੇ ਜਿਹੜੀਆਂ ਅਜਿਹੀਆਂ ਪਈਆਂ ਨੇ। ਮੈਂ ਤੁਹਾਨੂੰ ਦੱਸ ਦੇਵਾਂ ਕਿ ਉੱਨੀ ਸੌ ਤਰਾਨਵੇਂ ਦਾ ਮਾਮਲਾ ਕਿ ਜਿਹੜਾ ਉੱਨੀ ਸੌ ਨੱਬੇ ਤੋਂ ਲੈ ਕੇ ਪਚਾਨਵੇਂ ਤੱਕ ਪੁਲਿਸ ਨੇ ਜਿਹੜਾ ਬੁੱਚੜਾਂ ਵਾਂਗੂ ਜਿਹੜੇ ਨੌਜਵਾਨਾਂ ਨੂੰ ਘਰਾਂ ਦੇ ਵਿੱਚੋਂ ਚੁੱਕ ਚੁੱਕ ਕੇ ਮਾਰਿਆ, ਉਹਨਾਂ ਦੀ ਆਪਾਂ ਅੱਜ ਗੱਲਬਾਤ ਕਰਦੇ ਹਾਂ। ਅੱਜ ਸੀਬੀਆਈ ਦੀ ਕੋਰਟ ਮੋਹਾਲੀ ਵੱਲੋਂ ਪੰਜ ਜਿਹੜੇ ਪੁਲਿਸ ਦੇ ਜਿਹੜੇ ਮੁਲਾਜ਼ਮ ਆ, ਜਿਨ੍ਹਾਂ ਦੇ ਵਿੱਚ ਐਸਐਸਪੀ, ਡੀਐਸਪੀ ਤੇ ਇੰਸਪੈਕਟਰ ਆ, ਉਹਨਾਂ ਨੂੰ ਜਿਹੜਾ ਉੱਨੀ ਸੌ ਤਰਾਨਵੇਂ ਦੇ ਵਿੱਚ ਦਸ ਜਾਣੇ ਜਿਹੜਾ ਚੱਕ ਕੇ ਮਾਰ ਦਿੱਤੇ, ਉਹਨਾਂ ਦੇ ਵਿੱਚ ਜਿਹੜਾ ਦੋਸ਼ ਐਦ ਹੋ ਗਏ, ਉਹਨਾਂ ਨੂੰ ਜਿਹੜਾ ਕਿ ਸਜ਼ਾ ਗੀ ਉਹ ਸੋਮਵਾਰ ਨੂੰ ਸੁਣਾਈ ਜਾਵੇਗੀ। ਮੈਂ ਤੁਹਾਨੂੰ ਇੱਥੇ ਦੱਸ ਦੇਣਾ ਚਾਹੁੰਦਾ ਗਾ ਕਿ ਜਿਹੜੇ ਦਸ ਪੁਲਿਸ ਮੁਲਾਜ਼ਮ ਸੀ, ਉਹਨਾਂ ਨੇ ਦਸ ਜਾਣੇ ਚੱਕ ਕੇ ਮਾਰੇ। ਸੱਤ ਜਾਣੇ ਤਾਂ ਜਿਹੜੇ ਕਿ ਆਮ ਪਿੰਡਾਂ ਚੋਂ ਨੌਜਵਾਨਾਂ ਨੂੰ ਚੱਕ ਕੇ ਮਾਰਿਆ, ਝੂਠਾ ਪੁਲਿਸ ਮੁਕਾਬਲਾ ਬਣਾਇਆ, ਤੇ ਤਿੰਨ ਆਪਦੇ ਹੋਮਗਾਰਡ ਦੇ ਨੌਜਵਾਨ ਆ ਜਾਂ ਪੁਲਿਸ ਦੇ ਨੌਜਵਾਨ ਜਿਹੜੇ ਕਿ ਗਰੀਬ ਪਰਿਵਾਰ ਦੇ ਘਰਾਂ ਦੇ ਵਿੱਚੋਂ ਪੁਲਿਸ ਦੇ ਵਿੱਚ ਭਰਤੀ ਹੋਏ ਸੀ, ਤੇ ਉਹਨਾਂ ਨੂੰ ਚੱਕ ਕੇ ਮਾਰ ਦਿੱਤਾ, ਕਹਿ ਦਿੱਤਾ ਕਿ ਮੁਕਾਬਲਾ ਹੋ ਗਿਆ ਜੀ, ਦੇਖੋ ਸਾਡੇ ਤਿੰਨ ਜਾਣੇ ਮਰ ਗਏ। ਇਸ ਕਰਕੇ ਉਹਨਾਂ ਟਾਈਮਾਂ ਦੇ ਵਿੱਚ ਪੁਲਿਸ ਦੇ ਵਿੱਚ ਲੋਕ ਨੌਕਰੀਆਂ ਛੱਡ ਛੱਡ ਕੇ ਆਪਣੇ ਘਰਾਂ ਨੂੰ ਆ ਗਏ ਸੀ। ਬਹੁਤ ਜ਼ਿਆਦਾ ਜਿਹੜਾ ਇਹ ਤੁਸੀਂ ਜਾ ਕੇ ਉੱਨੀ ਸੌ ਨੱਬੇ ਤੋਂ ਲੈ ਕੇ ਚੁਰਾਨਵੇਂ ਪਚਾਨਵੇਂ ਤੱਕ ਦੇਖੋ ਤੁਸੀਂ, ਕਿੰਨੇ ਜਾਣਿਆਂ ਨੇ ਪੁਲਿਸ ਦੀਆਂ ਨੌਕਰੀਆਂ ਛੱਡੀਆਂ ਤੇ ਕਿੰਨੇ ਜਿਹੜੇ ਬੇਘਰੋਂ ਜਿਹੜਾ ਘਰੋਂ ਬੇਘਰ ਹੋਏ, ਕਿੰਨੇ ਪੁਲਿਸ ਮੁਲਾਜ਼ਮ, ਤੁਸੀਂ ਗਿਣਤੀ ਕਰਕੇ ਦੇਖ ਲਓ ਹਰ ਪਿੰਡ ਦੇ ਵਿੱਚ ਉਸ ਟਾਈਮ ਦੇ ਵਿੱਚ ਕਿੰਨਿਆਂ ਨੇ ਨੌਕਰੀਆਂ ਛੱਡ ਕੇ ਆਪਣੇ ਘਰਾਂ ਦੇ ਵਿੱਚ ਆ ਗਏ, ਕਿਉਂਕਿ ਉਹਨਾਂ ਨੂੰ ਪਤਾ ਸੀ ਕਿ ਸਾਡੇ ਜਿਹੜੇ ਵੱਡੇ ਐਸਐਸਪੀ ਆ, ਡੀਐਸਪੀ ਆ, ਇੰਸਪੈਕਟਰ ਆ, ਉਹ ਸਾਨੂੰ ਮਾਰ ਕੇ ਜਿਹੜਾ ਇੱਕ ਪੁਲਿਸ ਮੁਕਾਬਲਾ ਦਿਖਾ ਦਿੰਦੇ ਸੀ। ਤੁਹਾਨੂੰ ਮੈਂ ਇੱਕ ਇਹੋ ਜਿਹੀ ਇੱਕ ਅੱਗੇ ਰੌਂਗਟੇ ਖੜੇ ਕਰਨ ਵਾਲੀ ਕਹਾਣੀ ਦੱਸਦਾ। ਪਹਿਲਾਂ ਇਹ ਗੱਲ ਆਪਾਂ ਪੂਰੀ ਕਰ ਲਈਏ ਤੇ ਤੁਹਾਡੇ ਤੁਸੀਂ ਹੈਰਾਨ ਹੋ ਜਾਵੋਗੇ ਕਿ ਇਹਨਾਂ ਬੁੱਚੜਾਂ ਨੇ ਇਹੋ ਜਿਹਾ ਕੰਮ ਕੀਤਾਗਾ। ਮੈਂ ਤੁਹਾਨੂੰ ਦੱਸਦਾ ਕਿ ਪੰਜ ਜਿਹੜੇ ਅੱਜ ਪੁਲਿਸ ਮੁਲਾਜ਼ਮ ਆ, ਉਹਨਾਂ ਨੂੰ ਜਿਨ੍ਹਾਂ ਤੇ ਦੋਸ਼ ਤੈਅ ਹੋ ਗਏ ਨੇ, ਜਿਨ੍ਹਾਂ ਨੂੰ ਸੋਮਵਾਰ ਨੂੰ ਸਜ਼ਾ ਸੁਣਾਈ ਜਾਊਗੀ। ਕਰੀਬ ਦਸ ਜਾਣੇ ਸੀ ਪੁਲਿਸ ਵਾਲੇ, ਜਿਨ੍ਹਾਂ ਦੇ ਵਿੱਚ ਪੰਜ ਜਾਣੇ ਤਾਂ ਜਿਹੜਾ ਪਹਿਲਾਂ ਹੀ ਨਰਕਾਂ ਨੂੰ ਤੁਰ ਗਏ, ਜਿਹੜਾ ਮਰ ਗਏ। ਯਾਨੀ ਕਿ ਬੱਤੀ ਸਾਲ ਬਾਅਦ ਇਹ ਜਿਹੜਾ ਕਿ ਹੁਣ ਜਿਹੜਾ ਫੈਸਲਾ ਆਇਆਗਾ ਮੋਹਾਲੀ ਦੀ ਜਿਹੜੀ ਸੀਬੀਆਈ ਕੋਰਟ ਦੇ ਵੱਲੋਂ, ਸੀਬੀਆਈ ਕੋਰਟ ਦੇ ਵੱਲੋਂ ਜਿਹੜਾ ਫੈਸਲਾ ਆਇਆਗਾ, ਤੁਹਾਨੂੰ ਮੈਂ ਦੱਸਦਾ ਉਹਨਾਂ ਦੇ ਵਿੱਚ ਪੰਜ ਪੁਲਿਸ ਮੁਲਾਜ਼ਮ ਕਿਹੜੇ ਆ ਜਿਨ੍ਹਾਂ ਨੂੰ ਸੋਮਵਾਰ ਨੂੰ ਸਜ਼ਾ ਸੁਣਾਈ ਜਾਊਗੀ। ਉਹਨਾਂ ਦੇ ਵਿੱਚ ਹੈਗਾਗਾ ਜਿਨ੍ਹਾਂ ਨੇ ਝੂਠਾ ਪੁਲਿਸ ਮੁ- ਮੁਕਾਬਲਾ ਬਣਾਇਆ ਸੀ, ਪੰਜ ਤਤਕਾਲੀ ਪੁਲਿਸ ਅਫਸਰ ਨੇ ਜਿਹੜੇ ਕਿ ਦੋਸ਼ੀ ਕਰਾਰ ਦਿੱਤੇ ਗਏ ਨੇ, ਜਿਨ੍ਹਾਂ ਦੇ ਵਿੱਚ ਐਸਐਸਪੀ ਰਿਟਾਇਰ ਨੇ ਤੇ ਡੀਐਸਪੀ ਸਣੇ ਤਿੰਨ ਮੁਲਾਜ਼ਮ ਹੋਰ ਨੇ, ਜਿਨ੍ਹਾਂ ਕਿ ਇੰਸਪੈਕਟਰ ਤੋਂ ਲੈ ਕੇ ਜਿਹੜਾ ਕਿ ਰਿਟਾਇਰ ਹੋਏ ਹੋਏ ਨੇ। ਤੇ ਇਹਨਾਂ ਨੇ ਕੌਣ-ਕੌਣ ਮਾਰਿਆ ਸੀ? ਇੱਕ ਇਹਨਾਂ ਦੇ ਵਿੱਚੋਂ ਇੰਸਪੈਕਟਰ ਆ ਸੂਬਾ ਸਿੰਘ, ਡੀਐਸਪੀ ਆ, ਤੇ ਉੱਨੀ ਸੌ ਤਰਾਨਵੇਂ ਦੇ ਵਿੱਚ ਤਰਨ ਤਾਰਨ ਦੇ ਵਿੱਚ ਇਹਨਾਂ ਨੇ ਮੁਕਾਬਲਾ ਬਣਾ ਕੇ ਜਿਹੜਾ ਦਸ ਨੌਜਵਾਨਾਂ ਨੂੰ ਮਾਰਿਆ ਸੀ, ਤਿੰਨ ਆਪਦੇ ਮੁਲਾਜ਼ਮ ਮਾਰ ਦਿੱਤੇ ਸੀ। ਤੇ ਇਹਨਾਂ ਦੇ ਵਿੱਚੋਂ ਦੋ ਪਰਿਵਾਰ ਅੱਜ ਉੱਥੇ ਪਹੁੰਚਿਆ, ਜਿਨ੍ਹਾਂ ਦਾ ਕਿ ਮੈਂ ਤੁਹਾਨੂੰ ਦੱਸ ਦੇਵਾਂਗਾ, ਨਾਮ ਆ ਸਿੰਦਾ ਸਿੰਘ ਤੇ ਸੁਖਦੇਵ ਸਿੰਘ। ਦੋ ਦਾ ਨਾਂ ਤਾਂ ਸਾਹਮਣੇ ਆ ਗਿਆ ਜਿਹੜਾ ਇਹਨਾਂ ਨੇ ਮਾਰੇ ਸੀ। ਕੁੱਲ ਜਾਣੀ ਕਿ ਦਸ ਪਰਿਵਾਰਾਂ ਦੇ ਜਿਹੜਾ ਜੀ ਚੱਕ ਕੇ ਮਾਰੇ ਸੀ, ਕਿਸੇ ਦਾ ਪਤੀ ਚੱਕ ਕੇ ਮਾਰ ਦਿੱਤਾ, ਕਿਸੇ ਦਾ ਭਰਾ ਚੱਕ ਕੇ ਮਾਰ ਦਿੱਤਾ, ਕਿਸੇ ਦਾ ਪਿਓ ਮਾਰ ਦਿੱਤਾ। ਜਾਣੀ ਮੈਂ ਤੁਹਾਨੂੰ ਪਹਿਲਾਂ ਦੱਸ ਕੇ ਹਟਿਆ ਕਿ ਇਹਨਾਂ ਜ਼ਾਲਮਾਂ ਨੇ ਦਸ ਜਾਣੇ ਮਾਰੇ ਆ, ਦਸ ਹੀ ਪੁਲਿਸ ਅਫਸਰ ਸੀ ਇਹ, ਜਿਨ੍ਹਾਂ ਦੇ ਵਿੱਚੋਂ ਪੰਜ ਦੀ ਤਾਂ ਮੌਤ ਹੋ ਚੁੱਕੀ ਆ ਤੇ ਪੰਜ ਜਿਹੜੇ ਕਿ ਅੱਜ ਜਿਹੜਾ ਦੋਸ਼ੀ ਕਰਾਰ ਦਿੱਤੇ ਗਏ ਆ ਸੀਬੀਆਈ ਦੀ ਕੋਰਟ ਵੱਲੋਂ। ਅਸੀਂ ਧੰਨਵਾਦ ਕਰਦੇ ਹਾਂ ਸੀਬੀਆਈ ਕੋਰਟ ਦਾ, ਜਿਨ੍ਹਾਂ ਨੇ ਕਿ ਬੇਸ਼ੱਕ ਫੈਸਲਾ ਜ਼ਰੂਰ ਦੇਰ ਹੋਈ ਆ, ਪਰ ਅੱਜ ਤੱਕ ਜਿਹੜੇ ਫੈਸਲੇ ਆ ਉਹ ਸੀਬੀਆਈ ਜਿਹੜਾ ਕਿ ਨਿਰੰਤਰ ਜਿਹੜਾ ਕਿ ਫੈਸਲਿਆਂ ਦੀ ਤਹਿ ਤੱਕ ਜਾ ਕੇ ਉਹਨਾਂ ਨੂੰ ਸਹੀ ਫੈਸਲੇ ਕਰ ਰਹੀ ਆ। ਪਹਿਲਾਂ ਵੀ ਕਿੰਨੇ ਪੁਲਿਸ ਅਫਸਰਾਂ ਨੂੰ ਜਿਨ੍ਹਾਂ ਨੂੰ ਕਿ ਉਮਰ ਕੈਦ ਆ, ਕਿਸੇ ਨੂੰ ਦਸ ਸਾਲ ਦੀ ਕੈਦ, ਕਿਸੇ ਨੂੰ ਕਿੰਨੇ ਸਾਲ ਦੀ ਕੈਦ ਸਜ਼ਾ ਜਿਹੜੀ ਸੁਣਾਈ ਜਾ ਰਹੀ ਆ। ਤੇ ਇਸ ਦੇ ਨਾਲ ਮੈਂ ਤੁਹਾਨੂੰ ਉਹ ਜਿਹੜੇ ਅੱਜ ਦੇ ਜਿਹੜੇ ਅਫਸਰ ਨੇ, ਜਿਹੜੇ ਅੱਜ ਦੇ ਗੁੰਡਾਗਰਦੀ ਕਰ ਰਹੇ ਆ, ਜਿਨ੍ਹਾਂ ਨੇ ਅੱਜ ਫੇਕ ਐਨਕਾਊਂਟਰ ਬਣਾ ਕੇ ਨੌਜਵਾਨਾਂ ਨੂੰ ਮਾਰੇ ਆ, ਮੈਂ ਉਹਨਾਂ ਦੀ ਵੀ ਗੱਲ ਕਰੂੰਗਾ। ਉਸ ਤੋਂ ਪਹਿਲਾਂ ਮੈਂ ਤੁਹਾਨੂੰ ਹੋਰ ਇੱਕ ਰੌਂਗਟੇ ਖੜੇ ਕਰਨ ਵਾਲੀ ਇਹਦੇ ਨਾਲ ਇੱਕ ਦਾਸਤਾਨ ਤੁਹਾਨੂੰ ਮੈਂ ਸੁਣਾਉਣਾਗਾ। ਤੇ ਇੱਕ ਮਾਨਸਾ ਜ਼ਿਲ੍ਹੇ ਦੇ ਵਿੱਚ ਹੋਮਗਾਰਡ ਦਾ ਜਵਾਨ ਅਜੇ ਜਿਉਂਦਾ ਗਾ, ਉਹ ਡੀਐਸਪੀ ਦੇ ਜਿਹੜਾ ਬਾਹਰ ਬੈਠਾ ਸੀ ਕੁਰਸੀ ਦੇ ਉੱਪਰ, ਉੱਥੇ ਮੈਨੂੰ ਕੰਮ ਹੋਇਆ, ਆਖਰ ਮੈਂ ਗਿਆ ਉੱਥੇ ਤੇ ਟਾਈਮ ਲੱਗਿਆ ਡੀਐਸਪੀ ਨੂੰ ਮਿਲਣ ਦਾ, ਤੇ ਮੈਂ ਬਾਹਰ ਬੈਠਾ ਉਹਦੇ ਕੋਲੇ, ਗੱਲਾਂ ਚੱਲ ਪਈਆਂ ਉੱਨੀ ਸੌ ਨੱਬੇ, ਬਾਨਵੇਂ, ਤਰਾਨਵੇਂ ਦਹਾਕੇ ਦੀਆਂ। ਤਾਂ ਉਸ ਨੌਜਵਾਨ ਨੇ ਦੱਸਿਆ, ਹੋਮਗਾਰਡ ਦਾ ਜਵਾਨ ਸੀ, ਅਜੇ ਵੀ ਜਿਉਂਦਾ ਹੈਗਾ, ਉਹ ਕਹਿੰਦਾ ਕਿ ਇੱਥੋਂ ਤੱਕ ਸੀ, ਕਹਿੰਦਾ ਜਦੋਂ ਮੁਕਾਬਲੇ ਕਰਦੇ ਸੀ ਸਾਨੂੰ ਮੂਹਰੇ ਕਰ ਦਿੰਦੇ ਸੀ ਕਿ ਵੀ ਗੋਲੀ ਇਹਨਾਂ ਦੇ ਵੱਜੀ। ਕਹਿੰਦਾ ਜਦੋਂ ਉਹਨਾਂ ਨੂੰ ਫੜ ਕੇ ਮਾਰ ਦਿੰਦੇ ਸੀ, ਕਹਿੰਦਾ ਅੱਧ ਜਿਉਂਦੇ ਹੁੰਦੇ ਸੀ, ਤਾਂ ਕਿਸੇ ਦੇ ਕੋਈ ਸੋਨੇ ਦਾ ਕੜਾ ਪਾਇਆ ਹੁੰਦਾ, ਉਹ ਲਾਹ ਲੈਂਦੇ ਸੀ। ਹਜੇ ਉਹ ਕਹਿੰਦਾ ਮਰਿਆ ਨਹੀਂ ਹੁੰਦਾ ਸੀ, ਹਜੇ ਤੜਫ ਰਿਹਾ ਹੁੰਦਾ ਸੀ, ਕਿਸੇ ਦੀ ਸਾਂਪ ਲਾਹ ਲੈਂਦੇ ਸੀ। ਇਹ ਮੈਂ ਰੱਬ ਨੂੰ ਜਾਨ ਦੇਣੀ ਆ, ਮੈਂ ਜਿਹੜਾ ਜੇਕਰ ਇਹਨਾਂ 'ਚ ਰੱਤੀ ਝੂਠ ਹੋਵੇ ਤਾਂ ਉਸ ਮੁਲਾਜ਼ਮ ਨੇ ਗੱਲ ਦੱਸੀ ਹੈ। ਇਹ ਕਹਿੰਦਾ ਜਿਨ੍ਹਾਂ ਨੌਜਵਾਨਾਂ ਨੂੰ ਚੱਕ ਚੱਕ ਕੇ ਘਰਾਂ ਦੇ ਵਿੱਚੋਂ ਲੈ ਜਾਂਦੇ ਸੀ, ਉਹਨਾਂ ਨੂੰ ਜਿਹੜਾ ਮਾਰ ਦਿੰਦੇ ਸੀ। ਕਈ ਵਾਰੀ ਉਹਨਾਂ ਨੂੰ ਜਿਹੜਾ ਕਿ ਤੜਫਦਿਆਂ ਨੂੰ ਹੁੰਦਾ ਤੇ ਉਹਨਾਂ ਦੇ ਵਿੱਚੋਂ ਉਹਨਾਂ ਦਾ ਜਿਹੜਾ ਸੋਨਾ ਜਾਂ ਚਾਂਦੀ ਜੋ ਵੀ ਪਾਇਆ ਹੁੰਦਾ ਸੀ ਉਹ ਲਾਹ ਲੈਂਦੇ ਸੀ। ਐਡੇ ਜ਼ਾਲਮ ਸੀ ਇਹ ਪੁਲਿਸ ਵਾਲੇ, ਜਿਨ੍ਹਾਂ ਦੇ ਵਿੱਚੋਂ ਬਹੁਤੇ ਜ਼ਿਆਦੇ ਅੱਜ ਜਿਉਂਦੇ ਆ, ਜਿਨ੍ਹਾਂ ਦੇ ਵਿੱਚੋਂ ਪੰਜ ਨੂੰ ਤਾਂ ਅੱਜ ਦੋਸ਼ੀ ਕਰਾਰ ਦਿੱਤਾ ਗਿਆ, ਜਿਨ੍ਹਾਂ ਦੇ ਵਿੱਚੋਂ ਬੁੱਧ ਇੰਸਪੈਕਟਰ ਆ। ਤੇ ਜਿਹੜਾ ਤੁਹਾਨੂੰ ਮੈਂ ਪਹਿਲਾਂ ਵੀ ਦੱਸਿਆ ਕਿ ਬੜੇ ਇਹਨਾਂ ਨੇ ਨੌਜਵਾਨ ਮਾਰੇ ਅਤੇ ਖਪਾਏ ਆ, ਤੇ ਇਹਨਾਂ ਦੇ ਖਿਲਾਫ ਵੀ ਜਿਹੜਾ C B I court ਨੂੰ ਜਿਹੜਾ ਕੇਸ ਦੇਣੇ ਚਾਹੀਦੇ ਆ ਕਿ ਜਿਨ੍ਹਾਂ ਵੀ ਜਿਨ੍ਹਾਂ ਬਠਿੰਡਾ, ਮਾਨਸਾ ਜਾਂ ਤਰਨਤਾਰਨ, ਮਾਝੇ ਮਾਲਵੇ ਦੇ ਵਿੱਚ ਵੱਡੇ ਗਿਣਤੀ ਦੇ ਵਿੱਚ ਇਹਨਾਂ ਨੇ ਨੌਜਵਾਨ ਖਪਾਏ ਆ। ਤੇ ਮੈਂ ਹੁਣ ਗੱਲ ਕਰ ਦਾਂਗਾ ਉਹਨਾਂ ਅੱਜ ਦੇ ਅਫਸਰਾਂ ਦੀ, ਜਿਹੜੇ ਕੋਈ ਜਸਪ੍ਰੀਤ ਸਿੰਘ ਨੂੰ ਮਾਰ ਦਿੰਦੇ ਆ, ਨਰਿੰਦਰਦੀਪ ਸਿੰਘ ਨੂੰ ਮਾਰ ਦਿੰਦੇ ਆ, ਜਾਂ ਜਿਹੜੇ ਯੂਪੀ ਦੇ ਵਿੱਚ ਜਾ ਕੇ ਫੇਕ ਐਨਕਾਊਂਟਰ ਕਰਕੇ ਤਿੰਨ ਨੌਜਵਾਨਾਂ ਨੂੰ ਮਾਰ ਦਿੰਦੇ ਆ, ਤੇ ਜਾਂ ਕਿੰਨੇ ਅਨੇਕਾਂ ਜਿਹੜੇ ਨੌਜਵਾਨ ਆ, ਜਿਹੜਾ ਸੁਖਪਾਲ ਸਿੰਘ ਖਹਿਰੇ ਨੇ ਕਿਹਾ, ਬਿਆਨ ਦਿੱਤਾ ਕਿ ਕਰੀਬ ਸੰਤਾਲੀ ਦੇ ਜਾਣੇ ਅੱਜ ਤੱਕ ਨੌਜਵਾਨ ਫੇਕ ਐਨਕਾਊਂਟਰ ਦੇ ਵਿੱਚ, ਝੂਠੇ ਪੁਲਿਸ ਮੁਕਾਬਲੇ ਦੇ ਵਿੱਚ ਮਾਰ ਦਿੱਤੇ ਆ, ਜਿਨ੍ਹਾਂ ਦੇ ਬਹੁਤੇ ਜਿਹੜਾ ਸੀਬੀਆਈ ਨੂੰ ਮੰਗ ਕਰ ਰਹੇ ਆ ਮਾਪੇ, ਜਿਨ੍ਹਾਂ ਦਾ ਕੇਸ ਹਾਈ ਕੋਰਟ ਦੇ ਵਿੱਚ ਪਹੁੰਚ ਚੁੱਕਿਆ ਹੈਗਾ। ਤੁਹਾਨੂੰ ਇਹ ਸਾਰਿਆਂ ਨੂੰ ਪਤਾ ਹੈਗਾ ਕਿ ਜਸਪ੍ਰੀਤ ਸਿੰਘ ਮਾਰਿਆ, ਇੱਕ ਬੱਚਾ ਕਿਡਨੈਪ ਦੇ ਮਾਮਲੇ ਵਿੱਚ ਝੂਠਾ ਪੁਲਿਸ ਮੁਕਾਬਲਾ ਬਣਾ ਕੇ ਉਹਨੂੰ ਨੇੜਿਓਂ ਖੜ ਕੇ ਗੋਲੀਆਂ ਮਾਰੀਆਂ। ਤੇ ਜੇਕਰ ਉਹ ਕਰਨਲ ਪਸਵਿੰਦਰ ਸਿੰਘ ਬਾਠ ਤੇ ਜਿਹੜਾ ਅੱਜ ਮੁੱਦਾ ਛਿੜਿਆ, ਚਾਰ ਇੰਸਪੈਕਟਰ ਆ, ਉਹਦੇ ਵਿੱਚ ਦੋ ਜਣੇ ਹੋਰ ਆ, ਛੇ ਤੇ ਪਰਚਾ ਦਰਜ ਆ, ਕਰੀਬ ਬਾਰਾਂ ਜਣੇ ਸੀ ਅਜੇ ਉਹਦੇ ਵਿੱਚ, ਡੀਐਸਪੀ ਸੀ ਦਿਲਬਾਗ ਸਿੰਘ ਦੱਸਿਆ ਜਾ ਰਿਹਾ ਕੋਈ, ਤੇ ਅਜੇ ਹੋਰ ਪਤਾ ਨਹੀਂ ਕਿਹੜੇ ਕਿਹੜੇ ਹੋਣਗੇ ਜਿਨ੍ਹਾਂ ਨੇ ਉਹ ਨੌਜਵਾਨ ਨੂੰ ਮਾਰਿਆ। ਤੇ ਜਿਹੜੀ ਉਹ ਇਨਕੁਆਰੀ ਆ ਉਹ ਵੀ ਸੀਬੀਆਈ ਨੂੰ ਸੌਂਪੀ ਜਾਣੀ ਆ, ਤੇ ਜਿਹੜਾ ਕਰਨਲ ਬਾਠ ਦਾ ਪਰਿਵਾਰ ਦਾ ਜਿਹੜਾ ਕੇਸ ਆ ਉਹ ਸੀਬੀਆਈ ਕੋਲੇ ਜਿਹੜਾ ਪਹੁੰਚ ਗਿਆ। ਉਸ ਤੋਂ ਪਹਿਲਾਂ ਹੀ ਜਿਹੜੇ ਹੁਣ ਆਪਣੇ ਸੁਪਰੀਮ ਕੋਰਟ ਵੱਲ ਕਿਉਂ ਭੱਜੇ ਆ, ਹੁਣ ਕਿਉਂ ਜਿਹੜਾ ਐਸਐਸਪੀ ਨੇ ਜਿਹੜਾ ਪੰਜ ਮਹੀਨਿਆਂ ਬਾਅਦ ਜਿਹੜਾ ਉਹਨਾਂ ਤੇ ਕਾਰਵਾਈ ਕੀਤੀ ਹੈ, ਇੱਕ ਕਾਰਵਾਈ ਨਹੀਂ, ਮੈਂ ਕਹੂੰ ਇਹ ਡਰਾਮਾ ਕੀਤਾ, ਇੱਕ ਚਾਲ ਖੇਡੀ ਜਾ ਰਹੀ ਆ ਕਰਨਲ ਬਾਠ ਦੇ ਪਰਿਵਾਰ ਦੇ ਨਾਲ। ਇਹ ਬੜੇ ਧਿਆਨ ਦੇ ਨਾਲ ਜਿਹੜੀ ਸੋਚੀ ਸਮਝੀ ਚਾਲ ਆ ਇਹਨਾਂ ਨੇ ਖੇਡੀ ਆ। ਇਹ ਕਿਵੇਂ ਇਹਨਾਂ ਨੇ ਅਫਸਰਾਂ ਦੇ ਬਚਾਉਣੇ ਆ, ਕਿਵੇਂ ਇਹਨਾਂ ਨੇ ਪੁਲਿਸ ਮੁਲਾਜ਼ਮਾਂ ਨੂੰ ਕਿਵੇਂ ਬਚਾਉਣਾਗਾ, ਕਿਵੇਂ ਇਹਨਾਂ ਨੂੰ ਸਖਤ ਵੀ ਸਜ਼ਾ ਨਾ ਹੋ ਜਾਣ, ਕਦੇ ਸੀਬੀਆਈ ਇਹਨਾਂ ਨੂੰ ਟੰਗ ਨਾ ਦੇਵੇ, ਵੀ ਕਦੇ ਜਸਪ੍ਰੀਤ ਸਿੰਘ ਦਾ ਮਾਮਲਾ ਖੁੱਲ੍ਹ ਨਾ ਜਾਵੇ, ਇਹ ਰੋਕਣਾ ਚਾਹੁੰਦੇ ਆ। ਪਰ ਜਿਸ ਤਰ੍ਹਾਂ ਕਰਨਲ ਪਰਿਵਾਰ ਦਾ ਪਰਿਵਾਰ ਆ ਪਿਛਲੇ ਪੰਜ ਮਹੀਨਿਆਂ ਤੋਂ ਡਟਿਆ ਹੋਇਆਗਾ, ਉਹਨਾਂ ਨੇ ਸੀਬੀਆਈ ਦੀ ਮੰਗ ਕੀਤੀ ਤਾਂ ਉਹਨਾਂ ਨੂੰ ਆਖਰ ਉਹ ਮੰਗ ਜਿਹੜੀ ਉਹਨਾਂ ਦੀ ਪੂਰੀ ਹੋਈ ਆ। ਤੇ ਦੂਸਰੀ ਉਹਨਾਂ ਨੇ ਮੰਗ ਹੋਰ ਉਹ ਨੌਜਵਾਨ ਦੀ ਕੀਤੀ ਆ, ਜਸਪ੍ਰੀਤ ਸਿੰਘ ਆ, ਜਿਨ੍ਹਾਂ ਦਾ ਪਰਿਵਾਰ ਉਜਾੜ ਦਿੱਤਾ, ਜਿਹੜਾ ਕਿ ਇੱਕ ਬੇਕਸੂਰ ਨੌਜਵਾਨ ਜਿਹੜਾ ਇਹਨਾਂ ਨੇ ਫੜ ਕੇ ਮਾਰ ਦਿੱਤਾ, ਉਹਨਾਂ ਮਾਮਲਿਆਂ ਵਿੱਚ ਵੀ ਜਿਹੜਾ ਇਹਨਾਂ ਇੰਸਪੈਕਟਰਾਂ ਅਤੇ ਉਹਨਾਂ ਪੁਲਿਸ ਮੁਲਾਜ਼ਮਾਂ ਨੂੰ ਜਿਹੜਾ ਸਜ਼ਾ ਹੋਣੀ ਤੈਅ ਆ।
ਜਿਸ ਤਰ੍ਹਾਂ ਤੁਸੀਂ ਅੱਜ ਵੇਖ ਰਹੇ ਹੋ, ਉੱਨੀ ਸੌ ਨੱਬੇ, ਬਾਨਵੇਂ, ਤਰਾਨਵੇਂ ਦੇ ਵਿੱਚ ਜਿਨ੍ਹਾਂ ਪੁਲਿਸ ਅਫਸਰਾਂ ਨੇ ਬੇਕਸੂਰ ਨੌਜਵਾਨਾਂ ਨੂੰ ਘਰਾਂ ਦੇ ਵਿੱਚੋਂ ਚੱਕ ਚੱਕ ਕੇ ਮਾਰਿਆ ਸੀ, ਅੱਜ ਉਹਨਾਂ ਨੂੰ ਸਜ਼ਾਵਾਂ ਹੋ ਰਹੀਆਂ, ਚਾਹੇ ਤੀਹ ਸਾਲ ਆ, ਚਾਹੇ ਬੱਤੀ ਸਾਲ ਆ, ਤੇਤੀ ਸਾਲ ਆ। ਤੇ ਜਿਹੜੇ ਅੱਜ ਮਾਰੇ ਆ, ਤੇ ਵਾਰੀ ਤੁਹਾਡੀ ਵੀ ਆਉਣੀ ਆ। ਮੈਂ ਤੁਹਾਨੂੰ ਦੱਸਦਾ ਕਿ ਇਹ ਜਿਹੜਾ ਬੱਤੀ ਸਾਲ ਪਹਿਲਾਂ ਤਰਨ ਤਾਰਨ ਦੇ ਵਿੱਚ ਜਿਹੜਾ ਦਸ ਜਿਹੜਾ ਕਿ ਪੁਲਿਸ ਅਫਸਰ ਸੀ, ਉਹਨਾਂ ਨੇ ਦਸ ਜਣਿਆਂ ਨੂੰ ਮਾਰਿਆ, ਤਿੰਨ ਜਣੇ ਆਪਦੇ ਚੱਕ ਕੇ ਮਾਰ ਦਿੱਤੇ ਕਿ ਮੁਕਾਬਲਾ ਹੋ ਗਿਆ ਕਿ ਪਤਾ ਨਾ ਲੱਗੇ। ਪਰ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਸੀ ਕਿ ਪਾਪ ਨਹੀਂ ਛੁਪਦਾ ਹੁੰਦਾ, ਚਾਹੇ ਤੁਸੀਂ ਖੂਹ ਦੇ ਵਿੱਚ ਵੜ ਜਾਓ, ਚਾਹੇ ਧਰਤੀ ਵਿੱਚ ਦਬ ਜਾਓ, ਪਾਪ ਆਖਰ ਪਾਪ ਰਹਿੰਦਾ ਤੇ ਪਾਪ ਨੇ ਆਖਰ ਉੱਪਰ ਆ ਹੀ ਜਾਣਾਗਾ। ਪੰਜ ਜਾਣੇ ਤਾਂ ਇਸ ਨਰਕਾਂ ਨੂੰ ਤੁਰ ਗਏ ਇਸ ਦੁਨੀਆ ਤੋਂ, ਤੇ ਪੰਜ ਜਾਣੇ ਜਿਹੜੇ ਉਹ ਅਦਾਲਤ ਵੱਲੋਂ ਦੋਸ਼ੀ ਕਰਾਰ ਦਿੱਤੇ ਆ ਤੇ ਜਿਨ੍ਹਾਂ ਨੂੰ ਸੌ ਵਾਰ ਨੂੰ ਸਜ਼ਾ ਹੋਣੀ ਆ। ਤੇ ਹੁਣ ਲੱਗਦਾ ਕਿ ਮਲਮਾ ਜਿਹੜੀ ਥੋੜ੍ਹੀ ਥੋੜ੍ਹੀ ਜਿਹੜੀ ਉਹਨਾਂ ਪਰਿਵਾਰਾਂ ਨੂੰ ਜਿਹੜਾ ਲੱਗਦੀ ਦਿਸਦੀ ਆ। ਅੱਜ ਉਹ ਪਰਿਵਾਰ ਬੱਤੀ ਸਾਲ, ਧੰਨ ਜਿਗਰਾ ਉਹਨਾਂ ਦਾ ਜਿਨ੍ਹਾਂ ਨੇ ਕਿ ਬੱਤੀ ਸਾਲ ਦੇ ਜਿਹੜੇ ਗੇੜੇ ਕੱਢਿਆ ਕੋਰਟਾਂ ਦੇ, ਕੋਈ ਕਿਸੇ ਤੋਂ ਰੁਪਈਏ ਫੜ ਕੇ ਜਾਂਦਾ ਦੱਸਿਆ ਜਾ ਰਿਹਾ ਸੀ, ਕੋਈ ਕਿਸੇ ਤੋਂ ਰੁਪਈਏ ਫੜ ਕੇ ਤਰੀਕ ਤੇ ਜਾਣਾ, ਕਿਸੇ ਨੇ ਕਿਵੇਂ ਵਕੀਲਾਂ ਨੂੰ ਰੁਪਈਏ ਦੇਣੇ, ਤਾਂ ਅੱਜ ਬੱਤੀ ਸਾਲ ਬਾਅਦ ਉਹਨਾਂ ਨੂੰ ਨਿਆਂ ਮਿਲਿਆਗਾ। ਤੇ ਜਰੂਰ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜਰੂਰ ਕਰਨਾ ਤੇ ਨਾਲ ਹੀ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।